ਹੁਣ ਮੈਨੂੰ ਤੱਕਣਾ ਜਿਵੇਂ ਮੈਂ ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ। ਫੈਮਿਲੀ ਨੂੰ ਵੀ ਇਦਾਂ ਹੁੰਦਾ ਸੀ, ਮੇਰੇ ਹਸਬੈਂਡ ਨੂੰ ਵੀ ਇਦਾਂ ਹੁੰਦਾ ਸੀ ਕਿ ਰਿਤੂ ਦੀ ਪਲੀਜ਼ ਕੋਈ ਆਵਾਜ਼ ਸੁਣ ਲੈ ਤੇ ਸਾਨੂੰ ਲੱਗਦਾ ਕਿ ਇਹਦੇ 'ਚ ਟੈਲੈਂਟ ਹੈਗਾ, ਹਨਾ। ਮੇਰੇ ਹਸਬੈਂਡ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਕਿ ਰਿਤੂ, ਤੁਹਾਡੇ 'ਚ ਟੈਲੈਂਟ ਹੈਗਾ, ਪਲੀਜ਼ ਮੈਂ ਤੁਹਾਨੂੰ ਇੱਥੋਂ ਤੱਕ ਲੈ ਜਾਵਾਂ ਕਿ ਤੁਹਾਡੀ ਕੋਈ ਆਵਾਜ਼ ਸੁਣ ਲੇ। ਫਿਰ ਮੈਂ ਉਦੋਂ ਸੋਚਿਆ ਸੀ ਵੀ ਜਦੋਂ ਮੇਰਾ ਇੱਕ ਮੁਕਾਮ ਪਰਮਾਤਮਾ ਬਣਾਏਗਾ ਨਾ, ਤੇ ਫਿਰ ਮੈਂ ਇਹ ਸਾਇਆ ਆਪਣੇ ਹਮੇਸ਼ਾ ਨਾਲ ਰੱਖਾਂਗੀ।
ਸੋ ਖੁਦ ਨੂੰ ਕਿੰਨਾ ਲੱਕੀ ਮੰਨਦੇ ਹੋ ਇਹੋ ਜਿਹੇ ਜੀਵਨ ਸਾਥੀ ਨਾਲ?
ਪਰਮਾਤਮਾ ਨੇ ਮੇਰੀ ਕਿਸਮਤ 'ਚ ਲਿਖਿਆ ਸੀ, ਸਭ ਦੀ ਕਿਸਮਤ 'ਚ ਜੇ ਇਦਾਂ ਦੇ ਹਸਬੈਂਡ ਲਿਖੇ ਜਾਣ ਨਾ, ਤਾਂ ਮੁਕਾਮ ਕੋਈ ਬਾਹਲੀ ਦੂਰ ਨਹੀਂ ਹੈਗੇ, ਬਹੁਤ ਨੇੜੇ ਹੋ ਜਾਂਦੇ ਆ ਮੁਕਾਮ ਆਪੇ ਆਪ।
ਬਸ ਅੱਧਾ ਘੰਟਾ ਰਿਆਜ਼ ਹੈ।
ਉਹ ਵੀ ਗਾਲਾਂ ਪੈਣ ਤੇ ਕਰੀਦਾ, ਨਹੀਂ ਤੇ ਮੇਰਾ ਮਨ ਹੋਵੇ ਤਾਂ ਮੈਂ ਉਹ ਵੀ ਨਾ ਕਰਾਂ।
ਨਹੀਂ ਤੁਸੀਂ
ਬਟ ਬਹੁਤ ਜ਼ਰੂਰੀ ਆ, ਸਾਰੇ ਮੇਰੀ ਰੀਸ ਨਾ ਕਰਿਓ।
ਮੇਰੇ ਨਾਲ Ritu Jass ਇੱਥੇ ਮੌਜੂਦ ਨੇ। ਕਠਾਰ ਦਾ 27ਵਾਂ ਮੇਲਾ ਹੈ, ਇੱਥੇ ਪਹੁੰਚੇ ਹੋਏ ਔਰ ਪਰਫਾਰਮ ਕੀਤਾ, ਬਹੁਤ ਸੋਹਣਾ ਪਰਫਾਰਮ ਕੀਤਾ ਹੈ। ਹਾਲਾਂਕਿ ਇੰਨਾ ਸਟੇਜ ਤੇ ਜ਼ੋਰ ਲਗਾ ਕੇ ਆਏ ਆ, ਅਸੀਂ ਗੱਲਬਾਤ ਥੋੜੀ ਘੱਟ ਕਰਾਂਗੇ, ਪਰ ਜ਼ਰੂਰ ਤੁਹਾਡੇ ਨਾਲ ਮਿਲਾਉਣਾ ਚਾਹੂੰਗੀ Ritu Jass ਨੂੰ। ਰਿਤੂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ ਸਾਰੇ ਵਿਊਅਰਸ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਇੰਨਾ ਸੋਹਣਾ ਤੁਸੀਂ ਪਰਫਾਰਮ ਕਰਕੇ ਆਏ ਹੋ ਔਰ ਇੰਨਾ ਹੀ ਹਾਈ ਨੋਟ, ਹਾਈ ਪਿਚ ਤੇ ਤੁਸੀਂ ਗਾਇਆ ਹੈ। ਇਹ ਜ਼ਿਆਦਾ ਜ਼ੋਰ ਜਦੋਂ ਲੱਗਦਾ ਹੈ ਗਲੇ ਦਾ ਤੇ ਉਸ ਵੇਲੇ ਇੱਦਾਂ ਧਿਆਨ ਰਹਿੰਦਾ ਕਿ ਯਾਰ ਫੇਸ ਤੇ ਸਮਾਈਲ ਰਹਿ ਰਹੀ ਹੈ ਕਿ ਨਹੀਂ, ਪੂਰਾ ਧਿਆਨ ਸਿਰਫ ਉਸ ਵੇਲੇ ਹਾਈ ਪਿਚ ਤੇ ਹੁੰਦਾ ਹੈ?
ਜੀ ਬਿਲਕੁਲ, ਮੰਨਣ ਵਾਲੀ ਗੱਲ ਹੈ ਕਿ ਜਦੋਂ ਅਸੀਂ ਬਹੁਤ ਮਿਹਨਤ ਨਾਲ ਗਾਈਦਾ ਤੇ ਇਹ ਵੀ ਜ਼ਰੂਰ ਧਿਆਨ ਰੱਖੀਦਾ ਕਿ ਜਿਹੜੇ ਸਾਨੂੰ ਸੁਣਨ ਲਈ ਬੈਠੇ ਆ ਜਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਉਹਨਾਂ ਨਾਲ ਵੀ ਕੰਟੈਕਟ ਤੇ ਫੇਸ 'ਤੇ ਸਮਾਈਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਸਾਰਿਆਂ ਨੂੰ ਫਿਰ ਇੱਦਾਂ ਹੀ ਲੱਗਦਾ ਰਹਿੰਦਾ ਵੀ ਸ਼ਾਇਦ ਇਹਨੂੰ ਪੈਸੇ ਪੂਸੇ ਘੱਟ ਨਾ ਮਿਲੇ ਹੋਣ। ਤੇ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਆਰਟਿਸਟ ਦੀ ਜ਼ਿੰਦਗੀ ਇਹੀ ਹੈ ਕਿ ਉਹਦੇ ਅੰਦਰ ਦਿਲ 'ਚ ਕੀ ਆ ਜਾਂ ਉਹ ਗਾਉਣ ਸਮੇਂ ਕੀ ਫੀਲ ਕਰ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਜ਼ਰੂਰੀ ਇਹ ਹੈ ਕਿ ਫੇਸ 'ਤੇ ਸਮਾਈਲ ਰੱਖ ਕੇ ਖੁਸ਼ੀ-ਖੁਸ਼ੀ ਆਪਣਾ ਪਰਫੋਰਮ ਕਰੋ।
ਵੈਸੇ ਜਦੋਂ ਇਹ ਆਰਟਿਸਟ ਵਾਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਇਹ ਪਹਿਲੇ ਤੋਂ ਹੀ ਮੈਂਟਲੀ ਪ੍ਰਿਪੇਅਰ ਹੁੰਦੇ ਹੋ ਕਿ ਜ਼ਿੰਦਗੀ ਦੇ ਵਿੱਚ ਚਾਹੇ ਜੋ ਮਰਜ਼ੀ ਹੋ ਰਿਹਾ ਹੋਵੇ, ਹੈ ਨਾ, ਬੈਕ ਐਂਡ ਤੇ ਜੋ ਚੱਲ ਰਿਹਾ ਹੋਵੇ, ਬਟ ਜਦੋਂ ਆਡੀਅੰਸ ਦੇ ਸਾਹਮਣੇ ਜਾਣਾ ਜਾਂ ਤੁਹਾਡੇ ਚਾਹਣ ਵਾਲਿਆਂ ਦੇ ਸਾਹਮਣੇ ਜਾਣਾ, ਉਦੋਂ ਇਸ ਚਿਹਰੇ ਤੇ ਸਿਰਫ ਸਮਾਈਲ ਉਹਨਾਂ ਦੇ ਲਈ ਤੇ ਬਾਕੀ ਸਾਰੀ ਚੀਜ਼ਾਂ ਭੁੱਲ ਜਾਣੀਆਂ ਚਾਹੀਦੀਆਂ।
ਇਹ ਤੁਹਾਨੂੰ ਪਹਿਲੇ ਦਿਨ ਤੋਂ ਹੀ ਸੋਚ ਲੈਣਾ ਚਾਹੀਦਾ, ਕਿਉਂਕਿ ਆਰਟਿਸਟ ਦਾ ਮਤਲਬ ਹੀ ਇਹ ਆ ਕਿ ਲੋਕਾਂ ਵਾਸਤੇ ਬਣਿਆ। ਉਹਦੀ ਫੈਮਿਲੀ ਦੇ ਵਿੱਚ ਕੁਛ ਵੀ ਚੱਲ ਰਿਹਾ ਜਾਂ ਉਹਦੇ ਦਿਲ ਦੇ ਵਿੱਚ ਜਾਂ ਉਹਦੀ ਪਰਸਨਲ ਲਾਈਫ ਦੇ ਵਿੱਚ ਕੁਛ ਵੀ ਚੱਲ ਰਿਹਾ, ਕਿਉਂਕਿ ਬਣਾਉਣ ਵਾਲੇ ਵੀ ਲੋਕ ਆ ਤੇ ਮਿਟਾਉਣ ਵਾਲੇ ਵੀ ਲੋਕ ਆ।
ਬਿਲਕੁਲ।
ਕਿਉਂਕਿ ਅੱਜ ਸਾਨੂੰ ਲੋਕਾਂ ਨੇ ਆਪਣੀਆਂ ਪਲਕਾਂ 'ਤੇ ਬਿਠਾ ਕੇ ਰੱਖਿਆ ਹੋਇਆ ਤੇ ਜਦ ਅਸੀਂ ਉਹਨਾਂ ਨਾਲ ਹੀ ਖੁਸ਼ ਨਹੀਂ ਗੇ ਤੇ ਫਿਰ ਅਸੀਂ ਆਪਣੇ ਮਨ ਨਾਲ ਵੀ ਖੁਸ਼ ਨਹੀਂ ਹੋ ਸਕਦੇ।
ਇਹ ਤੁਹਾਨੂੰ ਪ੍ਰਪੇਅਰ ਹੋਣਾ ਪੈਂਦਾ ਕਿ ਤੁਹਾਡੇ ਅੰਦਰ ਜੋ ਮਰਜ਼ੀ ਚੱਲਦਾ ਪਿਆ, ਤੁਸੀਂ ਜਦੋਂ ਸਟੇਜ 'ਤੇ ਚੱਲ ਗਏ ਫਿਰ ਤੁਸੀਂ ਲੋਕਾਂ ਲਈ ਹੋ ਤੇ ਲੋਕਾਂ ਦੇ ਹੋ।
ਤੁਹਾਨੂੰ ਸਟੇਜ ਤੇ ਕਹਿ ਰਹੇ ਸੀ ਕਿ ਮਾਈਕ ਦੇ ਨੇੜੇ ਹਮੇਸ਼ਾ ਨਾਲ ਰਹਿਣਾ ਹੈ ਨਾ, ਤੁਸੀਂ ਆਪਣਾ ਟੈਟੂ ਵਿਖਾਇਆ, ਮੈਂ ਚਾਹੂੰਗੀ ਪਲੀਜ਼ ਇਹ ਟੈਟੂ ਸਾਨੂੰ ਵੀ ਵਿਖਾਓ ਕਿ ਮਾਈਕ ਤੁਸੀਂ ਬਿਲਕੁਲ ਆਪਣੀ ਬਾਂਹ ਤੇ ਹੀ ਜਿਹੜਾ ਬਣਾਇਆ ਹੋਇਆ ਹੈ ਨਾ, ਇਸ ਬਾਂਹ ਨਾਲ ਹੀ ਮਾਈਕ ਹਮੇਸ਼ਾ ਬੰਦਾ ਫੜਦਾ ਹੁੰਦਾ ਹੈ ਤੇ ਇਹ ਤੁਸੀਂ ਇਸੇ ਬਾਂਹ ਤੋਂ ਬਣਾਇਆ ਹੋਇਆ ਹੈ। ਇਹ ਕਦੋਂ ਬਣਾਇਆ ਟੈਟੂ ਤੁਸੀਂ?
ਇਹਨੂੰ ਮੇਰੇ ਖਿਆਲ ਤਾਂ ਹੋ ਗਏ 4, 4.5 ਸਾਲ ਦੇ ਕਰੀਬ ਹੋ ਗਏ। ਜਦੋਂ ਮੈਂ ਗਾਉਂਦਿਆਂ ਤਾਂ ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਇੱਦਾਂ ਦੇ ਵੀ ਦੇਖਿਆ ਕਿ ਬਹਿ ਕੇ ਦੇਖਣਾ ਪੈਂਦਾ ਸੀ, ਵੇਟ ਕਰਨਾ ਪੈਂਦਾ ਸੀ, ਮੇਲਿਆਂ 'ਚ ਬਹਿ ਕੇ ਦੇਖਣਾ ਪੈਂਦਾ ਸੀ ਵੀ ਕੋਈ ਗਵਾਊਗਾ, ਕੋਈ ਟਾਈਮ ਦਊਗਾ।
ਇੱਦਾਂ ਮੇਲਿਆਂ 'ਚ ਟਾਈਮ ਦਊਗਾ।
ਅਤੇ ਫੈਮਿਲੀ ਨੂੰ ਵੀ ਇੱਦਾਂ ਹੁੰਦਾ ਸੀ, ਮੇਰੇ ਹਸਬੈਂਡ ਨੂੰ ਵੀ ਇੱਦਾਂ ਹੁੰਦਾ ਸੀ ਕਿ ਰਿਤੂ ਦੀ ਪਲੀਜ਼ ਕੋਈ ਆਵਾਜ਼ ਸੁਣ ਲਏ ਅਤੇ ਸਾਨੂੰ ਲੱਗਦਾ ਕਿ ਇਹਦੇ 'ਚ ਟੈਲੈਂਟ ਹੈਗਾ, ਹੈ ਨਾ। ਮੇਰੇ ਹਸਬੈਂਡ ਹਮੇਸ਼ਾ ਕਹਿੰਦੇ ਹੁੰਦੇ ਸੀ ਵੀ ਕਿ ਰਿਤੂ ਤੁਹਾਡੇ 'ਚ ਟੈਲੈਂਟ ਹੈਗਾ, ਪਲੀਜ਼ ਮੈਂ ਤੁਹਾਨੂੰ ਇੱਥੋਂ ਤੱਕ ਲੈ ਜਾਵਾਂ ਕਿ ਤੁਹਾਡੀ ਕੋਈ ਆਵਾਜ਼ ਸੁਣ ਲਏ। ਫਿਰ ਮੈਂ ਉਦੋਂ ਸੋਚਿਆ ਸੀ ਵੀ ਜਦੋਂ ਮੇਰਾ ਇੱਕ ਮੁਕਾਮ ਪਰਮਾਤਮਾ ਬਣਾਏਗਾ ਨਾ, ਤਾਂ ਫਿਰ ਮੈਂ ਇਹ ਸਾਇਆ ਆਪਣੇ ਹਮੇਸ਼ਾ ਨਾਲ ਰੱਖਾਂਗੀ, ਅਤੇ ਇਸੇ ਕਰਕੇ ਇਹ ਮੇਰੇ ਨਾਲ ਹੈ।
ਜੀ, ਤੁਸੀਂ ਬਹੁਤ ਲੱਕੀ ਹੋ, ਤੁਹਾਡੇ ਕੋਲ ਇਹੋ ਜਿਹੇ ਲਾਈਫ ਪਾਰਟਨਰ ਹੈ, ਕਿਉਂਕਿ ਮੇਲ ਈਗੋ ਹਮੇਸ਼ਾ ਅਸੀਂ ਦੇਖਦੇ ਹਾਂ ਜ਼ਿਆਦਾ ਆਉਂਦੀ ਹੁੰਦੀ ਹੈ ਜਦੋਂ ਫੀਮੇਲ ਪਾਰਟਨਰ ਅਗਰ ਫੇਮਸ ਹੋਵੇ, ਹੈ ਨਾ। ਬਟ ਤੁਹਾਡੇ ਜਿਹੜੇ ਪਾਰਟਨਰ, ਲਾਈਫ ਪਾਰਟਨਰ ਹੈ, ਉਹਨਾਂ ਨੇ ਇਹ ਚਾਹਿਆ ਕਿ ਮੇਰੀ ਵਾਈਫ ਦੀ ਆਵਾਜ਼ ਕਿਸੇ ਤੱਕ ਪਹੁੰਚ ਜਾਵੇ, ਹੈ ਨਾ, ਕਿਉਂਕਿ ਫਿਰ ਮੈਨੂੰ ਪਤਾ ਹੈ ਕਿ ਉਹਨੇ ਛਾ ਹੀ ਜਾਣਾ ਹੈ ਨਾ। ਸੋ ਖੁਦ ਨੂੰ ਕਿੰਨਾ ਲੱਕੀ ਮੰਨਦੇ ਹੋ ਇਹੋ ਜਿਹੇ ਜੀਵਨ ਸਾਥੀ ਨਾਲ ਹੋਣ ਦਾ?
ਮੈਂ ਕਹਿੰਦੀ ਹਾਂ ਵੀ ਮੈਂ ਇੱਕ ਗਰੀਬ ਬਾਪ ਦੀ ਧੀ ਹਾਂ, ਮੈਂ ਇੱਕ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਕਿ ਜਿੱਦਾਂ ਦੀ ਫੈਮਿਲੀ ਆ, ਜਿੱਦਾਂ ਦੇ ਹਸਬੈਂਡ ਮੈਨੂੰ ਮਿਲੇ ਆ, ਜੇ ਹਰ ਇੱਕ ਗਰੀਬ ਦੀ ਧੀ ਨੂੰ ਮਿਲਣਗੇ ਤਾਂ ਮੈਨੂੰ ਪੱਕਾ 100% ਸ਼ੋਰ ਆ ਮੈਂ ਕਿ ਉਸ ਤੋਂ ਉੱਪਰ ਕਿਸਮਤ ਕਿਸੇ ਧੀ ਦੀ ਨਹੀਂ ਹੋ ਸਕਦੀ। ਜਿਵੇਂ ਪਰਮਾਤਮਾ ਨੇ ਮੇਰੀ ਕਿਸਮਤ 'ਚ ਲਿਖਿਆ ਸੀ, ਸਭ ਦੀ ਕਿਸਮਤ 'ਚ ਜੇ ਇੱਦਾਂ ਦੇ ਹਸਬੈਂਡ ਲਿਖੇ ਜਾਣ ਨਾ, ਤਾਂ ਮੁਕਾਮ ਕੋਈ ਬਾਹਲੀ ਦੂਰ ਨਹੀਂ ਹੈਗੇ, ਬਹੁਤ ਨੇੜੇ ਹੋ ਜਾਂਦੇ ਆ ਮੁਕਾਮ ਆਪੇ ਆਪ।
ਸੋ ਇਹ ਲਾਈਫ ਬਿਲਕੁਲ ਤੁਹਾਨੂੰ ਵਧੀਆ ਲੱਗ ਰਹੀ ਹੈ, ਲੱਗਦਾ ਨਹੀਂ ਇੱਦਾਂ ਤਾਂ ਨਹੀਂ ਲੱਗਦਾ ਕਿ ਯਾਰ ਇਹ ਸੁਪਨਾ ਹੀ ਹਜੇ ਮੈਂ ਜੀ ਰਹੀ ਹਾਂ?
ਨਹੀਂ, ਮੈਂ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰ ਰਹੀ ਹਾਂ ਅਤੇ ਆਪਣਾ ਕੰਮ ਕਰ ਰਹੀ ਹਾਂ। ਮੈਨੂੰ ਕਿਸੇ ਚੀਜ਼ ਦੀ ਕੋਈ ਵੀ ਦਿਮਾਗ 'ਤੇ ਪ੍ਰੈਸ਼ਰ ਨਹੀਂ ਗਾ ਜਾਂ ਕੁਛ ਵੀ ਇੱਦਾਂ ਦਾ ਨਹੀਂ। ਮੈਂ ਸਿਰਫ ਆਪਣੇ ਪ੍ਰੋਫੈਸ਼ਨ 'ਤੇ ਫੋਕਸ ਕਰਦੀ ਹਾਂ। ਪ੍ਰੋਫੈਸ਼ਨ 'ਤੇ ਫੋਕਸ ਕਰਨ ਲਈ ਹਸਬੈਂਡ ਤਾਂ ਸਪੋਰਟਿਵ ਹੈ ਹੀ ਹੈ ਨੇ, ਫੈਮਿਲੀ ਸਾਰੇ ਬਹੁਤ ਸਪੋਰਟਿਵ ਨੇ। ਮੈਨੂੰ ਇੱਦਾਂ ਦੇ ਕੋਈ ਨਹੀਂ ਲੱਗਦਾ ਵੀ ਮੈਂ ਕੋਈ ਸੁਪਨੇ 'ਚ ਆ, ਮੈਨੂੰ ਰਿਐਲਿਟੀ ਹੀ ਲੱਗਦੀ ਹੈ।
ਔਰ ਮੈਨੂੰ ਲੱਗਦਾ ਕਿ ਇੱਕ ਆਰਟਿਸਟ ਨੂੰ ਗਰੋ ਕਰਨ ਦੇ ਲਈ ਨਾ ਟੈਨਸ਼ਨ ਫਰੀ ਹੋਣਾ ਔਰ ਮਤਲਬ ਹਰ ਚੀਜ਼ ਤੋਂ ਬਿਲਕੁਲ ਉਹਨੂੰ ਚਿੰਤਾ ਨਾ ਹੋਵੇ ਕਿ ਹਾਂ ਪਿੱਛੇ ਆ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਉਹ ਰੱਖਣਾ ਬਹੁਤ ਜ਼ਰੂਰੀ ਹੈ। ਉਹ ਮੈਨੂੰ ਲੱਗਦਾ ਤੁਹਾਡੀ ਫੈਮਿਲੀ ਤੁਹਾਨੂੰ ਬਖੂਬੀ ਜਿਹੜੀ ਰੱਖ ਵੀ ਰਹੀ ਹੈ, ਹੈ ਨਾ। ਸੋ ਹਾਲਾਂਕਿ ਤੁਸੀਂ ਬਹੁਤ ਅੱਛੇ ਅੱਛੇ ਗਾਣੇ ਸਟੇਜ 'ਤੇ ਗਾ ਕੇ ਆਏ ਹੋ ਔਰ ਤੁਹਾਡਾ ਮੈਨੂੰ ਪਤਾ ਹੈ ਕਿ ਬਹੁਤ ਜ਼ੋਰ ਲੱਗਿਆ ਵੋਕਲ ਦਾ, ਬਟ ਫਿਰ ਵੀ ਮੈਂ ਚਾਹੂੰਗੀ ਪਲੀਜ਼ ਇੱਕ ਗਾਣਾ ਸਾਡੇ ਵਿਊਅਰਸ ਲਈ, ਕਿਉਂਕਿ ਤੁਸੀਂ ਪਾਕਿਸਤਾਨੀ ਇੰਨੇ ਸੋਹਣੇ ਸੋਹਣੇ ਪਰਫੋਰਮ ਕੀਤੇ, ਮੈਂ ਚਾਹੂੰਗੀ ਕੁਝ ਸੂਫੀ ਦੇ ਵਿੱਚ ਹੋ ਜਾਵੇ।
ਜੀ, ਮੈਂ ਵੋਇਸ ਆਫ ਪੰਜਾਬ 'ਚ ਦੱਸ ਦੇਵਾਂ, ਮੈਂ ਵੋਇਸ ਆਫ ਪੰਜਾਬ ਸੀਜ਼ਨ 7 'ਚ ਇੱਕ ਗਾਣਾ ਗਾਇਆ ਸੀ, ਬਹੁਤ ਪਿਆਰ ਦਿੱਤਾ ਮੇਰੇ ਸੁਣਨ ਵਾਲਿਆਂ ਨੇ, ਮੇਰੇ ਚਾਹੁਣ ਵਾਲਿਆਂ ਨੇ, ਸੋ ਉਹੀ ਮੈਂ ਤੁਹਾਡੀ ਨਜ਼ਰ।
ਕਿੱਥੇ ਨੇ ਉਹ ਸ਼ਾਮਾਂ, ਕਿੱਥੇ ਗਏ ਉਹ ਸਵੇਰੇ ਵੇ, ਪਲ ਵੀ ਨੀ ਲੰਘਦਾ ਸੀ ਤੇਰਾ ਬਿਨ ਮੇਰੇ ਵੇ। ਹੁਣ ਮੈਨੂੰ ਤੱਕਣਾ ਜਿਵੇਂ ਮੈਂ ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਹਾਂ, ਇੰਨਾ ਸੋਹਣਾ ਗਾਉਣ ਦੇ ਲਈ ਔਰ ਇੰਨੀ ਹਾਈ ਪਿਚ ਤੇ ਇੱਕ ਸਟੇਬਿਲਿਟੀ ਬਣਾਉਣ ਦੇ ਲਈ ਕਿੰਨੇ ਘੰਟਿਆਂ ਦੀ ਰਿਆਜ਼ ਚੱਲਦਾ ਹੈ ਰੋਜ਼? ਕਿੰਨੇ ਘੰਟੇ ਦਾ ਰਿਆਜ਼ ਹੈ ਤੁਹਾਡਾ?
ਜੇ ਤੁਸੀਂ ਮੇਰੇ ਤੋਂ ਸੱਚ ਪੁੱਛਦੇ ਹੋ ਨਾ, ਰਿਆਜ਼ ਪਿੱਛੇ ਤਾਂ ਨਾ ਮੇਰੇ ਦੋਨਾਂ ਫੈਮਲੀਜ਼ ਤੋਂ ਬਹੁਤ ਗਾਲਾਂ ਪੈਂਦੀਆਂ ਨੇ।
ਕਿਉਂ?
ਮੈਂ ਬਹੁਤ, ਕਹਿੰਦੇ ਹੁੰਦੇ ਆ ਨਾ ਵੀ ਮੈਂ ਇੱਕ ਬਹੁਤ ਚਾਰਮਿੰਗ ਜਿਹੀ ਆ, ਮੈਂ ਬਹੁਤ ਚੁਲਬੁਲੀ ਜਿਹੀ ਆ ਨਾ, ਮੈਨੂੰ ਐਵੇਂ ਰਹਿੰਦਾ ਵੀ ਮੈਂ ਬਸ ਹੱਸਦੀ ਖੇਡਦੀ ਰਵਾਂ। ਤੇ ਮੇਰੇ ਹਸਬੈਂਡ ਵੀ ਮੈਨੂੰ 24 ਘੰਟੇ, ਰਿਤੂ ਥੋੜ੍ਹਾ ਜਿਹਾ ਰਿਆਜ਼ ਕਰਿਆ ਕਰੋ। ਮੇਰੇ ਫੈਮਿਲੀ ਵੀ ਕਿ ਤੁਸੀਂ ਰਿਆਜ਼ ਕਰਿਆ ਕਰੋ ਨਾ, ਇਹੀ ਕੰਮ ਆਉਣਾ। ਮਤਲਬ ਮੈਨੂੰ ਜਦੋਂ ਕੋਈ ਜ਼ਿਆਦਾ ਮੈਨੂੰ ਫਿਰ ਘੂਰ ਪੈ ਜਾਂਦੀ ਆ, ਫਿਰ ਮੈਂ ਅੱਧਾ ਕੁ ਘੰਟਾ ਕਰ ਲੈਂਦੀ ਹਾਂ, ਨਹੀਂ ਤਾਂ ਮੈਂ ਖੇਡਦੀ ਖੂਡਦੀ ਇੱਦਾਂ ਹੀ ਰਹਿੰਦੀ।
ਬਸ ਅੱਧਾ ਘੰਟਾ ਰਿਆਜ਼ ਹੈ?
ਉਹ ਵੀ ਗਾਲਾਂ ਪੈਣ 'ਤੇ ਕਰੀਦਾ, ਨਹੀਂ ਤਾਂ ਮੇਰਾ ਮਨ ਹੋਵੇ ਤਾਂ ਮੈਂ ਉਹ ਵੀ ਨਾ ਕਰਾਂ।
ਨਹੀਂ ਤੁਸੀਂ
ਬਟ ਬਹੁਤ ਜ਼ਰੂਰੀ ਆ, ਸਾਰੇ ਮੇਰੀ ਰੀਸ ਨਾ ਕਰਿਓ, ਕਿਤੇ ਨਾ ਕਿਤੇ ਇਹ ਚੀਜ਼ਾਂ ਬਹੁਤ ਕੰਮ ਆਉਂਦੀਆਂ ਨੇ। ਨੋ ਡਾਊਟ ਮੈਂ ਹੁਣ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋਣ ਕਰਕੇ, ਸ਼ਡਿਊਲ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਨਹੀਂ ਕਰ ਪਾਉਂਦੇ, ਪਰ ਜਦੋਂ ਮੈਂ ਸਟਾਰਟ ਕੀਤਾ ਸੀ ਉਦੋਂ ਮੇਰੀ ਏਜ 7-8 ਇਅਰਸ ਸੀਗੀ। ਉਦੋਂ ਤੋਂ ਲੈ ਕੇ ਮੈਂ ਆਪਣੀ 20 ਸਾਲ ਦੀ ਉਮਰ ਤੱਕ ਬਹੁਤ ਰਿਆਜ਼ ਕੀਤਾ। ਸੋ ਉਹਦਾ ਹੀ ਫਲ ਮੈਨੂੰ ਹੁਣ ਮਿਲ ਰਿਹਾ। ਸੋ ਮੇਰੇ ਮਗਰ ਲੱਗ ਕੇ ਰਿਆਜ਼ ਛੱਡਣਾ ਕਿਸੇ ਨਹੀਂ, ਕਿਉਂਕਿ ਕਿਸੇ ਦਾ ਟੈਕਸਚਰ ਕਿੱਦਾਂ ਦਾ ਹੁੰਦਾ, ਕਿਸੇ ਦਾ ਟੈਕਸਚਰ ਕਿੱਦਾਂ ਦਾ ਹੁੰਦਾ। ਸਾਰਿਆਂ ਨੂੰ ਆਪਣੇ ਟੈਕਸਚਰ ਦੇ ਅਕੋਰਡਿੰਗ ਰਿਆਜ਼ ਬਹੁਤ ਜ਼ਰੂਰੀ ਆ। ਮੈਂ ਚਾਹੇ ਅੱਧਾ ਘੰਟਾ ਕਰਦੀ ਹਾਂ, ਅੱਧੇ ਘੰਟੇ ਦੇ ਵਿੱਚ ਹੀ ਮੇਰਾ 4-5 ਘੰਟੇ ਦਾ ਰਿਆਜ਼ ਹੋ ਜਾਂਦਾ। ਸੋ ਤੁਸੀਂ ਵੀ ਸਾਰਿਆਂ ਨੇ ਰਿਆਜ਼ ਕਰਕੇ ਹੀ ਸਟੇਜ 'ਤੇ ਆਉਣਾ।
ਵਾਹ ਵਾਹ ਵਾਹ, ਬਿਲਕੁਲ। ਇਹ ਤੁਹਾਡੇ ਬਚਪਨ ਦੀ ਹੀ ਮਿਹਨਤ ਹੈ ਜਿਹੜੀ ਹੁਣ ਮੈਨੂੰ ਲੱਗਦਾ ਹੈ ਕਿ ਸਟੇਜ ਤੇ ਅਜੇ ਤੱਕ ਜਿਹੜੀ ਇਹ ਦਿਖ ਰਹੀ ਹੈ। ਅਸੀਂ ਤਾਂ ਇਹ ਕਵਾਂਗੇ ਰਿਤੂ ਕਿ ਤੁਸੀਂ ਇੰਨਾ ਸੋਹਣਾ ਹਮੇਸ਼ਾ ਹੀ ਗਾਉਂਦੇ ਰਹੋ, ਕਿਉਂਕਿ ਤੁਹਾਡੇ ਪਰਫਾਰਮੈਂਸ ਤੋਂ ਲੋਕੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਸੀਗੇ, ਹੈ ਨਾ, ਔਰ ਬਹੁਤ ਇੰਜੋਏ ਕਰ ਰਹੇ ਸੀ। ਔਰ ਮੈਨੂੰ ਲੱਗਦਾ ਸਭ ਤੋਂ ਵੱਡੀ ਡਿਊਟੀ ਤੁਹਾਡੀ ਲੱਗੀ ਹੋਈ ਹੈ ਲੋਕਾਂ ਨੂੰ ਐਂਟਰਟੇਨ ਕਰਨ ਦੀ ਆਪਣੀ ਇੰਨੀ ਸੋਹਣੀ ਆਵਾਜ਼ ਦੇ ਨਾਲ। ਸੋ ਇਹ ਹਮੇਸ਼ਾ ਇਦਾਂ ਹੀ ਸੁਰੀਲੀ ਆਵਾਜ਼ ਬਣੀ ਰਹੇ ਔਰ ਤੁਸੀਂ ਚਾਹੇ ਅੱਧਾ ਘੰਟਾ ਰਿਆਜ਼ ਕਰੋ, ਚਾਹੇ 2 ਘੰਟੇ, ਬਟ ਹਮੇਸ਼ਾ ਆਪਣੇ ਜਿਹੜੇ ਤੁਹਾਡੇ ਫੈਨਸ ਹੈਗੇ, ਜਿਹੜੇ ਤੁਹਾਨੂੰ ਚਾਹੁੰਦੇ ਹੈ, ਉਹਨਾਂ ਨੂੰ ਬਸ ਤੁਸੀਂ ਵਧੀਆ ਵਧੀਆ ਕੰਟੈਂਟ ਜਿਹੜਾ ਲੈ ਕੇ ਆਉਂਦੇ ਰਹੋ। Thank you so much.
So Jagbani ਦਾ ਬਹੁਤ ਬਹੁਤ thank you, ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਮੇਰੇ ਨਾਲ ਗੱਲਬਾਤ ਕੀਤੀ, ਥੋੜ੍ਹੀਆਂ ਜਿਹੀਆਂ ਮੇਰੇ ਦਿਲ ਦੀਆਂ ਗੱਲਾਂ ਮੈਂ ਵੀ ਕਰ ਲਈਆਂ। So thank you so much.
ਕੋਈ ਨਾ, ਅਸੀਂ ਇੱਕ ਦਿਨ ਪੂਰੀ ਪ੍ਰੋਪਰ ਗੱਲਾਂ ਕਰਾਂਗੇ ਬੈਠ ਕੇ। ਸੋ ਮੈਂ ਉਹ ਵੀ ਜ਼ਰੂਰ ਆਪਾਂ ਹੈ ਨਾ ਫਾਈਨਲਾਈਜ਼ ਕਰਦੇ ਆ ਡੇਟ। ਬਟ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੀ ਆਵਾਜ਼ ਸੁਣ ਕੇ ਅੱਜ ਔਰ ਤੁਹਾਨੂੰ ਇੱਥੇ ਮਿਲ ਕੇ। Thank you so much.
Thank you ਜੀ, thank you. ਮੈਨੂੰ ਵੀ ਬਹੁਤ ਵਧੀਆ ਲੱਗਿਆ। Thank you so much.